ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਰੈਸਪੀ ਲੈ ਕੇ ਆਏ ਹਾਂ। ਬਹੁਤ ਹੀ ਸਿੰਪਲ ਜੀ ਇਹ ਵਾਲੀ ਰੈਸਪੀ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਗਰਮੀਆਂ ਦੇ ਦਿਨਾਂ ਦੀ ਤਾਂ ਸੁਗਾਤ ਆ, ਬਹੁਤ ਵਧੀਆ ਚੀਜ਼ ਬਣਦੀ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਚਟਨੀ। ਚਟਨੀ ਆਪਾਂ ਬਣਾਵਾਂਗੇ ਸੁੰਗਰਿਆਂ ਦੀ ਤੇ ਇਹਦੇ ਲਈ ਆਪਾਂ ਸਾਰੀ ਪ੍ਰੈਪਰੇਸ਼ਨ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਹਰੀਆਂ ਮਿਰਚਾਂ ਦੀਆਂ ਡੰਡੀਆਂ ਲਾਹ ਕੇ ਪਾਣੀ 'ਚ ਪਾਤੀਆਂ ਨੇ, ਪਿਆਜ਼ ਛਿੱਲ ਲਿਆ ਵਾ ਤੇ ਇੱਧਰ ਆਪਾਂ ਸੂੰਗਰੇ ਲਏ ਨੇ, ਇਹ ਮੈਂ ਬਾਜ਼ਾਰ ਤੋਂ ਲੈ ਕੇ ਆਈ ਸੀ। ਤੇ ਸੂੰਗਰਿਆਂ ਦੇ ਜਿਹੜਾ ਫਰੰਟ ਵਾਲਾ ਹਿੱਸਾ ਲਾਹ ਦਾਂਗੇ ਤੇ ਅਗਰ ਕੋਈ ਇੱਕ ਦੋ ਦਿਨ ਜਾਂ ਸੂੰਗਰਿਆਂ ਜਾਂ ਮੂੰਗਰਿਆਂ ਤੋੜਿਆਂ ਨੂੰ ਹੋ ਜਾਣ ਤਾਂ ਤੁਸੀਂ ਬੈਕ ਵਾਲੀਆਂ ਵੀ ਡੰਡੀਆਂ ਉਤਾਰ ਦੇਣੀਆਂ ਨੇ। ਹੁਣ ਸਭ ਤੋਂ ਪਹਿਲਾਂ ਆਪਾਂ ਕੁੰਡਾ ਜਿਹੜਾ ਘੋਟਣਾ ਉਹ ਚੰਗੀ ਤਰ੍ਹਾਂ ਨਾਲ ਧੋ ਲਿਆ ਵਾ ਤੇ ਹਰੀਆਂ ਮਿਰਚਾਂ ਦੇ ਵਿੱਚ ਕੱਟ ਕੇ ਪਾਤੀਆਂ ਤੇ ਨਮਕ ਪਾਤਾ ਟੇਸਟ ਦੇ ਅਕੋਰਡਿੰਗ ਤੇ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਪਾਤੀਆਂ। ਕਾਲੀਆਂ ਮਿਰਚਾਂ ਵਾਈਵਾਦੀ ਤੋਂ ਬਹੁਤ ਹੀ ਜ਼ਿਆਦਾ ਚੰਗੀਆਂ ਹੁੰਦੀਆਂ ਨੇ। ਥੋੜ੍ਹਾ ਜਿਹਾ ਆਪਾਂ ਸਾਬਤ ਧਨੀਆ ਪਾਇਆ ਕਿਉਂਕਿ ਠੰਡਾ ਹੁੰਦਾ ਏ ਤੇ ਥੋੜ੍ਹੀ ਜਿਹੀ ਆਪਾਂ ਪਾਈ ਹੈ ਅਜਵਾਇਨ। ਇਹ ਸਾਰਾ ਕੁਛ ਮੈਂ ਅੱਧਾ ਅੱਧਾ ਚਮਚ ਪਾਇਆ ਏ ਤੇ ਨਮਕ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾਉਣਾ ਏ ਤੇ ਹਰੀਆਂ ਮਿਰਚਾਂ ਅਤੇ ਸੁੱਕੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਪੀਸ ਲੈਣਾ ਵਾ। ਮਿਰਚ ਵੀ ਜਿਹੜੀ ਤੁਸੀਂ ਪਾਉਣੀ ਹੈ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾਉਣੀ ਹੈ। ਤੁਸੀਂ ਚਟਨੀ ਤਿੱਖੀ ਖਾਣੀ ਪਸੰਦ ਕਰਦੇ ਹੋ ਜਾਂ ਠੀਕ ਠਾਕ ਜੀ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਪੀਸ ਲੈਣਾ ਤਾਂ ਜੋ ਇਹਨਾਂ ਦੇ ਸਾਰੇ ਬੀਜ ਆ ਜਿਹੜੇ ਖਤਮ ਹੋ ਜਾਣ। ਗਰਮੀਆਂ ਦੇ ਦਿਨਾਂ ਦੇ ਵਿੱਚ ਚਟਨੀ ਆਮ ਤੌਰ ਤੇ ਪਿੰਡਾਂ ਦੇ ਹਰ ਘਰਾਂ ਦੇ ਵਿੱਚ ਹੀ ਬਣਾਈ ਜਾਂਦੀ ਹੈ। ਜਿੱਦਾਂ ਕਿ ਹੁਣ ਆਪਾਂ ਨੂੰ ਸਭ ਨੂੰ ਪਤਾ ਵੀ ਅੱਗੇ ਹੁਣ ਕਣਕ ਦੀ ਫਸਲ ਦੀ ਵਢਾਈ ਸ਼ੁਰੂ ਹੋ ਜਾਣੀ ਹੈ ਤੇ ਉਦੋਂ ਸਾਡੇ ਪਿੰਡਾਂ ਦੇ ਵਿੱਚ ਤਾਂ ਜਦੋਂ ਵੀ ਆਪਾਂ ਬਾਹਰ ਕੰਮ ਵਾਲੇ ਬੰਦਿਆਂ ਦੀ ਰੋਟੀ ਭੇਜਦੇ ਹਾਂ, ਦਾਲਾਂ ਸਬਜ਼ੀਆਂ ਦੇ ਨਾਲ ਚਟਨੀ ਭੇਜਣੀ ਬਹੁਤ ਜ਼ਰੂਰੀ ਹੋ ਜਾਂਦੀ ਹੈ, ਕਿਉਂਕਿ ਬਹੁਤ ਘਰਾਂ ਦੇ ਵਿੱਚ ਚਟਨੀ ਆਮ ਗਰਮੀਆਂ ਦੇ ਦਿਨਾਂ ਵਿੱਚ ਲਗਾਤਾਰ ਹੀ ਬਣਦੀ ਹੈ। ਸਾਡੇ ਘਰਾਂ ਵਿੱਚ ਬਣਦੀ ਹੈ, ਹੋਰ ਮੈਨੂੰ ਕਿਸੇ ਦਾ ਨਹੀਂ ਪਤਾ ਗਾ। ਸੋ ਜਿਸ ਤਰੀਕੇ ਦੇ ਨਾਲ ਅਸੀਂ ਚਟਨੀ ਬਣਾਉਂਦੇ, ਮੈਂ ਉਹ ਵਾਲਾ ਤਰੀਕਾ ਹੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਤੇ ਹੁਣ ਆਪਾਂ ਮਿਰਚਾਂ ਚੰਗੀ ਤਰ੍ਹਾਂ ਦੇ ਨਾਲ ਕੁੱਟ ਕੇ ਆਪਾਂ ਪਿਆਜ਼ ਵੀ ਪੀਸ ਲਏ ਸੀ। ਪਿਆਜ਼ ਪੀਸਣ ਤੋਂ ਬਾਅਦ ਵਿੱਚ ਹੁਣ ਆਪਾਂ ਜਿਹੜੇ ਸੂੰਗਰੇ ਚੰਗੀ ਤਰ੍ਹਾਂ ਦੇ ਨਾਲ ਵਾਸ਼ ਕਰਕੇ ਇਹਨਾਂ ਨੂੰ ਵੀ ਬਰੀਕ ਬਰੀਕ ਕੱਟ ਲਵਾਂਗੇ। ਤੇ ਸਾਰੀਆਂ ਚੀਜ਼ਾਂ ਜਿਹੜੀਆਂ ਚੰਗੀ ਤਰ੍ਹਾਂ ਦੇ ਨਾਲ ਧੋ ਕੇ ਵਰਤੋਂ ਵਿੱਚ ਲਿਆਉਣੀਆਂ ਨੇ। ਹਾਂਜੀ, ਦੇਖੋ, ਇਸ ਤਰੀਕੇ ਦੇ ਨਾਲ ਇਹਨਾਂ ਨੂੰ ਤੁਸੀਂ ਕੱਟ ਲੈਣਾ ਵਾ। ਬਾਕੀ ਆਪਣੇ ਇਹ ਪਾਚਨ ਸ਼ਕਤੀ ਵੀ ਵਧਾਉਂਦੀ ਏ, ਕਿਉਂਕਿ ਆਪਾਂ ਸਰਦੀਆਂ ਦੇ ਦਿਨਾਂ ਦੇ ਵਿੱਚ ਆਪਾਂ ਬਹੁਤ ਹੀ ਜ਼ਿਆਦਾ ਹੈਵੀ ਫੂਡ ਖਾਧਾ ਹੁੰਦਾ ਵਾ ਤੇ ਪਕੌੜੇ ਪਕਾੜੇ ਜਾਂ ਵਿਆਹ ਸ਼ਾਦੀਆਂ ਵੀ ਆਮ ਤੌਰ 'ਤੇ ਸਰਦੀਆਂ ਦੇ ਵਿੱਚ ਆਈਆਂ ਹੁੰਦੀਆਂ ਨੇ। ਸੋ ਗਰਮੀਆਂ ਦੇ ਦਿਨਾਂ ਵਿੱਚ ਆਪਾਂ ਨੂੰ ਇਹੋ ਜਿਹਾ ਹਲਕਾ ਫੁਲਕਾ ਖਾਣ ਨੂੰ ਕੁਛ ਦਿਲ ਕਰਦਾ ਰਹਿੰਦਾ ਹੈ, ਜਿੱਦਾਂ ਕਿ ਰੋਟੀ ਦੇ ਉੱਪਰ ਚਟਨੀ ਰੱਖ ਕੇ ਖਾ ਲਈਏ ਅਤੇ ਨਾਲ ਦਹੀਂ ਹੋਵੇ ਅਤੇ ਲੱਸੀ ਦਾ ਗਲਾਸ ਹੋਵੇ ਤਾਂ ਬਾਤਾਂ ਹੀ ਕਿਆ ਬਣ ਜਾਂਦੀਆਂ ਨੇ।
ਸੋ ਇਹੋ ਜਿਹੀਆਂ ਚੀਜ਼ਾਂ ਆਪਾਂ ਨੂੰ ਦੇਸੀ ਖਾਣੇ ਜ਼ਰੂਰ ਖਾਣੇ ਚਾਹੀਦੇ ਆ। ਐਂ ਨਹੀਂ ਵੀ ਹਰ ਵੇਲੇ ਆਪਾਂ ਨੂੰ ਤਲਿਆ ਫਲਿਆ ਹੀ ਖਾਣਾ ਵੀ ਜ਼ਰੂਰੀ ਹੁੰਦਾ ਵਾ। ਤੇ ਚੰਗੀ ਤਰ੍ਹਾਂ ਦੇ ਨਾਲ ਆਪਾਂ ਸੂੰਗਰਿਆਂ ਨੂੰ ਵੀ ਪੀਸ ਲਵਾਂਗੇ। ਵੀਡੀਓ ਦੀ ਸਪੀਡ ਮੈਂ ਥੋੜ੍ਹੀ ਜਿਹੀ ਤੇਜ਼ ਕਰੀ ਹੋਈ ਹੈ, ਨਹੀਂ ਤਾਂ ਵੀਡੀਓ ਬਹੁਤ ਹੀ ਜ਼ਿਆਦਾ ਲੰਬੀ ਹੋ ਜਾਂਦੀ ਹੈ। ਹੁਣ ਆਪਾਂ ਸੂੰਗਰੇ ਵੀ ਦੇਖੋ ਪੀਸ ਲਏ ਨੇ। ਹੁਣ ਆਪਾਂ ਟਮਾਟਰ ਨੂੰ ਵੀ ਧੋ ਕੇ ਇਸ ਦੇ ਵਿੱਚ ਬਰੀਕ ਬਰੀਕ ਕੱਟ ਲਵਾਂਗੇ। ਹਾਂਜੀ, ਦੇਖੋ, ਤੇ ਇਸ ਨੂੰ ਵੀ ਹੁਣ ਆਪਾਂ ਸੌਫਟ ਹੱਥਾਂ ਦੇ ਨਾਲ ਕੁੱਟ ਲਵਾਂਗੇ। ਧਿਆਨ ਦੇ ਨਾਲ ਟਮਾਟਰ ਨੂੰ ਇਸ ਦੇ ਵਿੱਚ ਪੀਸਣਾ ਵਾ, ਤਾਂ ਜੋ ਕੋਈ ਵੀ ਚਟਨੀ ਦਾ ਜਿਹੜਾ ਛਿੱਟੇ ਜਿਹੇ ਉੱਠਦੇ ਆ ਨਾ ਜਦੋਂ ਆਪਾਂ ਇਸ ਨੂੰ ਪੀਸਦੇ ਆ, ਤੇ ਆਪਣੀ ਅੱਖ ਦੇ ਵਿੱਚ ਨਾ ਪਵੇ। ਹਾਂਜੀ, ਦੇਖੋ, ਟਮਾਟਰ ਵੀ ਆਪਣਾ ਚੰਗੀ ਤਰ੍ਹਾਂ ਦੇ ਨਾਲ ਪੀਸਿਆ ਜਾ ਚੁੱਕਾ ਵਾ। ਤੇ ਅੱਜ ਆਪਾਂ ਇਹ ਵਾਲੀ ਚਟਨੀ ਦੋ ਤਰੀਕਿਆਂ ਦੇ ਨਾਲ ਬਣਾਵਾਂਗੇ। ਹਾਂਜੀ, ਦੇਖੋ, ਚਟਨੀ ਆਪਣੀ ਬਿਲਕੁਲ ਰਗੜੀ ਗਈ ਆ, ਬਿਲਕੁਲ ਮਹੀਨ ਪੀਸੀ ਗਈ ਆ। ਦੇਖੋ ਜੀ, ਬਹੁਤ ਵਧੀਆ ਚਟਨੀ ਬਣ ਕੇ ਰੈਡੀ ਹੋ ਗਈ ਆ। ਹੁਣ ਆਪਾਂ ਚਟਨੀ ਨੂੰ, ਅੱਧੀ ਚਟਨੀ ਨੂੰ ਆਪਾਂ ਤੜਕਾ ਲਗਾਵਾਂਗੇ, ਅੱਧੀ ਚਟਨੀ ਨੂੰ ਆਪਾਂ ਉਸ ਤਰ੍ਹਾਂ ਹੀ ਰੱਖਾਂਗੇ। ਤੜਕਾ ਲਗਾਉਣ ਦੇ ਲਈ ਆਪਾਂ ਸਰ੍ਹੋਂ ਦਾ ਤੇਲ 2 ਚਮਚ ਦੇ ਕਰੀਬ ਪਾਇਆ, ਛੋਟੇ ਚਮਚ ਦੇ, ਤੇ ਤੁਸੀਂ ਚਾਹੋ ਤਾਂ ਦੇਸੀ ਘਿਓ ਦਾ ਵੀ ਤੜਕਾ ਲਗਾ ਸਕਦੇ ਹੋ। ਤੇ ਤੜਕਾ ਆਪਾਂ ਤਵੇ ਤੇ ਲਗਾਵਾਂਗੇ। ਇਸ ਤਰੀਕੇ ਦੇ ਨਾਲ ਤੁਸੀਂ ਤੜਕਾ ਲਗਾਓਗੇ ਤਾਂ ਜਿਹੜਾ ਚਟਨੀ ਦਾ ਫਲੇਵਰ ਬਹੁਤ ਹੀ ਵਧੀਆ ਬਣ ਕੇ ਆਉਂਦਾ ਏ। ਇਸ ਨੂੰ 2 ਮਿੰਟ ਦੇ ਲਈ ਤੁਸੀਂ ਤੜਕ ਲੈਣਾ ਵਾ। ਹਾਂਜੀ, ਦੇਖੋ, 2 ਚਮਚ ਆਪਾਂ ਚਟਨੀ ਦੇ ਉੱਪਰ ਪਾ ਕੇ ਆਪਾਂ ਇਸ ਨੂੰ ਤੜਕ ਲੈਂਦੇ, ਤੇ ਜਿਹੜੀ ਬਾਕੀ ਚਟਨੀ ਬਚੀ ਉਹ ਆਪਾਂ ਉਸ ਤਰ੍ਹਾਂ ਹੀ ਰੱਖਾਂਗੇ। ਜਿਸ ਨੇ ਜਿਸ ਤਰ੍ਹਾਂ ਵੀ ਖਾਣੀ ਹੋਵੇਗੀ, ਉਸ ਤਰੀਕੇ ਦੇ ਨਾਲ ਹੀ ਉਹ ਚਟਨੀ ਖਾ ਲੈਣਗੇ। ਇਸ ਤਰ੍ਹਾਂ ਦੇ ਨਾਲ ਵੀ ਚਟਨੀ ਬਹੁਤ ਹੀ ਟੇਸਟੀ ਬਣਦੀ ਹੈ। ਅਗਰ ਤੁਸੀਂ ਇਹ ਵਾਲੀ ਚਟਨੀ ਬਣਾ ਕੇ ਇੱਕ ਵੇਰਾ ਖਾ ਲਈ, ਤਾਂ ਤੁਸੀਂ ਆਪਣੀ ਰੋਟੀ ਦੇ ਨਾਲ ਹਰ ਵੇਰਾ ਇਹ ਵਾਲੀ ਚਟਨੀ ਬਣਾ ਕੇ ਖਾਇਆ ਕਰੋਗੇ। ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੀ ਹੈ ਤੇ ਬਹੁਤ ਹੀ ਟੇਸਟੀ ਬਣਦੀ ਹੈ। ਤੇ ਅਗਰ ਤੁਸੀਂ ਚੌਲਾਂ ਦੇ ਨਾਲ ਵੀ ਇਹ ਵਾਲੀ ਚਟਨੀ ਤੜਕਾ ਲਗਾ ਕੇ ਬਣਾ ਕੇ ਖਾਓਗੇ, ਤਾਂ ਤੁਹਾਡੇ ਚੌਲਾਂ ਦਾ ਵੀ ਸਵਾਦ ਦੁੱਗਣਾ ਹੋ ਜਾਊਗਾ। ਜਾਂ ਤੁਸੀਂ ਸਵੇਰ ਬ੍ਰੇਕਫਾਸਟ ਦੇ ਵਿੱਚ, ਲੰਚ ਦੇ ਵਿੱਚ, ਡਿਨਰ ਦੇ ਵਿੱਚ ਤੁਸੀਂ ਕਿਸੇ ਵੀ ਟਾਈਮ ਇਹ ਵਾਲੀ ਚਟਨੀ ਨੂੰ ਸ਼ਾਮਲ ਕਰ ਸਕਦੇ ਹੋ। ਮੈਨੂੰ ਉਮੀਦ ਏ ਤੁਹਾਨੂੰ ਮੇਰੀ ਚਟਨੀ ਬਣਾਉਣ ਦਾ ਤਰੀਕਾ ਚੰਗਾ ਲੱਗਿਆ ਹੋਊਗਾ। ਹਾਂਜੀ, ਇੱਕ ਗੱਲ ਹੋਰ, ਤੁਸੀਂ ਇਸ ਦੇ ਵਿੱਚ ਹਰਾ ਧਨੀਆ ਵੀ ਪਾ ਸਕਦੇ ਹੋ। ਅਗਰ ਤੁਹਾਡੇ ਕੋਲ ਪੁਦੀਨਾ ਹੈਗਾ ਤਾਂ ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਹਾਂਜੀ, ਦੇਖੋ, ਆਪਣੀ ਚਟਨੀ ਨੂੰ ਤੜਕਾ ਬਿਲਕੁਲ ਲੱਗ ਗਿਆ ਵਾ ਤੇ ਹੁਣ ਆਪਾਂ ਇਸ ਨੂੰ ਸਾਈਡ ਤੇ ਕੱਢ ਲੈਂਦੇ ਆ। ਤੇ ਦੇਖੋ ਕਿੰਨੀ ਵਧੀਆ ਆਪਣੀ ਚਟਨੀ ਦਾ ਕਲਰ ਆ ਜਿਹੜਾ ਆਇਆ ਹੋਇਆ ਵਾ। ਤੇ ਹੁਣ ਆਪਾਂ ਦੂਸਰੀ ਚਟਨੀ ਨੂੰ ਵੀ ਸਾਈਡ ਤੇ ਕੱਢ ਲੈਂਦੇ ਆ। ਹਾਂਜੀ, ਦੇਖੋ, ਚਟਨੀਆਂ ਆਪਣੀਆਂ ਬਿਲਕੁਲ ਬਣ ਕੇ ਤਿਆਰ ਨੇ। ਸੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਅਗਰ ਵੀਡੀਓ ਪਸੰਦ ਆਈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਤੇ ਪਹਿਲੀ ਵਾਰ ਆਏ ਤਾਂ ਜ਼ਰੂਰ ਸਬਸਕ੍ਰਾਈਬ ਕਰਨਾ। Thank you.